ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਕਲੈਕਸ਼ਨ ਵਿੱਚ ਰਹਿਣ ਵਾਲੇ ਆ 150 ਵਾਲੇ ਪੀਸ ਤੇ 200 ਵਾਲੇ, ਤੇ ਬਾਕੀ ਜਿਹੜੇ ਅਸੀਂ ਸ਼ਿਮਰ ਲੈ ਕੇ ਆਏ ਹਾਂ ਜੀ, ਸ਼ਿਮਰ ਪਸ਼ਮੀਨਾ, ਉਹ ਵੀ ਆਫਰ ਪ੍ਰਾਈਸ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਸਾਡਾ ਸੇਲ ਆਫਰ ਚੱਲ ਰਿਹਾ ਜੀ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਪਲੀਜ਼ ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ। ਅਸੀਂ ਲਾਸਟ ਦੇ ਵਿੱਚ ਤੁਹਾਨੂੰ ਜਿਹੜੇ ਅਸੀਂ ਆਫਰ ਵਿੱਚ ਪੀਸ ਲੈ ਕੇ ਆਏ ਹਾਂ, ਪਲੇਨ ਸਟੱਫ ਵਰਕ ਵਾਲਾ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਉਹ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਹਾਨੂੰ ਦਿਖਾਵਾਂਗੇ ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ। ਬ੍ਰਾਂਡਡ ਸੂਟ ਰਹਿਣਗੇ ਜੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਕੋਈ ਬੁਰ ਨਹੀਂ ਆਉਣ ਵਾਲੀ ਇਹਦੇ ਉੱਪਰ। ਫਸਟ ਸੂਟ ਚੈੱਕ ਕਰੋ ਜੀ, ਸਿਰਫ ਆਫਰ ਪ੍ਰਾਈਸ ਲਾਈ ਹੋਈ ਹੈ ਅਸੀਂ ਸ਼ਿਮਰ ਪਸ਼ਮੀਨੇ ਦੀ। ਚੈੱਕ ਕਰੋ ਜੀ, ਰਸਟ ਔਰੰਜ ਕਲਰ ਹੈ, 5 ਮੀਟਰ ਦੀ ਕੱਟ ਰਹਿਣ ਵਾਲੀ ਹੈ ਸੂਟ ਦੀ। ਤੁਹਾਨੂੰ ਆਲ ਓਵਰ ਸੂਟ ਮਿਲਣ ਵਾਲਾ ਜੀ, ਸ਼ਿਮਰ ਪਸ਼ਮੀਨਾ ਸਿਰਫ 650, 650 ਦੇ ਵਿੱਚ ਤੁਹਾਨੂੰ ਸ਼ਿਮਰ ਪਸ਼ਮੀਨਾ ਆਲ ਓਵਰ ਸੂਟ ਪੈਣ ਵਾਲਾ ਜੀ। ਚੈੱਕ ਕਰੀ ਚਲੋ ਪ੍ਰਿੰਟ, ਬੜੇ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ ਆਫਰ ਪ੍ਰਾਈਸ ਦੇ ਵਿੱਚ ਸ਼ਿਮਰ ਪਸ਼ਮੀਨਾ। ਇਹ ਵਾਲਾ ਚੈੱਕ ਕਰੋ ਜੀ ਕਲਰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਬਹੁਤ ਪਿਆਰੀ ਸ਼ੇਡ ਹੈ ਇਸ ਵਾਲੇ ਕਲਰ ਦੀ। ਠੀਕ ਹੈ ਜੀ, ਇਹਦੀ ਵੀ ਪ੍ਰਾਈਸ ਰਹੂਗੀ 650। ਮਸਟਰਡ ਸ਼ੇਡ ਦੇ ਵਿੱਚ ਹੈ ਜੀ, ਬਹੁਤ ਪਿਆਰਾ ਕਲਰ ਹੈ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ ਇਹ ਵੀ ਪੀਸ। ਥੋੜੀ ਜਿਹੀ ਡਾਰਕਨੈਸ ਹੈ ਇਹਦੇ ਵਿੱਚ ਤੇ ਇਹਦੀ ਪ੍ਰਾਈਸ ਰਹੂਗੀ 650। ਸ਼ਿਮਰ ਪਸ਼ਮੀਨਾ ਤੁਹਾਡੇ ਵਾਸਤੇ ਆਫਰ ਪ੍ਰਾਈਸ ਹੈ ਜੀ 650 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਆ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਅਗਲਾ ਪ੍ਰਿੰਟ ਦੇਖੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ। 650 ਦੇ ਵਿੱਚ ਤੁਸੀਂ ਸ਼ਿਮਰ ਪਸ਼ਮੀਨੇ ਦਾ ਆਲ ਓਵਰ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਅਗਲਾ ਪ੍ਰਿੰਟ ਦੇਖੋ, ਰਾਇਲ ਬਲੂ ਕਲਰ ਦੇ ਵਿੱਚ ਹੈ। ਕਾਫੀ ਡਿਮਾਂਡ ਹੁੰਦੀ ਹੈ ਜੀ ਰਾਇਲ ਬਲੂ ਕਲਰ ਦੀ। ਰਾਇਲ ਬਲੂ ਕਲਰ ਲੈ ਕੇ ਆਏ ਆ ਅਸੀਂ, ਕਿਉਂਕਿ ਬੜਾ ਖਿੜਿਆ ਜਿਹਾ ਕਲਰ ਹੁੰਦਾ ਜੀ ਰਾਇਲ ਬਲੂ, ਬਹੁਤ ਪਿਆਰਾ ਲੱਗਦਾ ਪਾਇਆ ਹੋਇਆ। ਰਾਇਲ ਬਲੂ ਦੇ ਵਿੱਚ ਆਲ ਓਵਰ ਸੂਟ ਮਿਲਣ ਵਾਲਾ ਤੁਹਾਨੂੰ 650, 650 ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਪੈਣ ਵਾਲੇ ਆ ਜੀ। ਸ਼ਿਪਿੰਗ ਚਾਰਜ ਅਲੱਗ ਤੋਂ ਰਹੂਗਾ। ਮੇਰੀਆਂ ਭੈਣਾਂ ਕਾਫੀ ਪੁੱਛਦੀਆਂ ਕਿ ਸ਼ਿਪਿੰਗ ਚਾਰਜ ਵਿੱਚ ਜੀ, ਸ਼ਿਪਿੰਗ ਤੁਹਾਨੂੰ ਅਲੱਗ ਤੋਂ ਪੈਣ ਵਾਲੀ ਹੈ ਜੀ। ਪਹਿਲਾਂ ਹੀ ਅਸੀਂ ਆਫਰ ਦੇ ਵਿੱਚ ਸੂਟ ਲਗਾਏ ਹੋਏ ਆ ਜੀ।
ਇਹ ਵਾਲਾ ਦੇਖੋ ਜੀ, ਇਹ ਵੀ ਲੀਫ ਪ੍ਰਿੰਟ ਵਾਲਾ, ਲੀਫ ਪ੍ਰਿੰਟ ਰਹੂਗਾ। ਪ੍ਰਿੰਟਿੰਗ ਬੜੀ ਪਿਆਰੀ ਜੀ ਰਹਿਣ ਵਾਲੀ ਇਹ ਵਾਲੇ ਸੂਟ ਦੀ ਵੀ। ਇਹ ਵੀ ਤੁਹਾਨੂੰ ਸੂਟ ਪੈਣ ਵਾਲਾ 650 ਦੇ ਵਿੱਚ। ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਸ਼ਿਮਰ ਪਸ਼ਮੀਨੇ ਦੇ ਜੀ। ਅਸੀਂ ਆਲ ਓਵਰ ਸੂਟ ਲੈ ਕੇ ਆਏ ਸ਼ਿਮਰ ਪਸ਼ਮੀਨੇ ਦੇ, 650 ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਪਲੇਨ ਪੀਸ, ਜਿਹਦੇ ਵਿੱਚ ਰਹਿਣਗੇ ਬਰਬਰੀ, ਠੀਕ ਹੈ ਜੀ, ਗਲਾਸ ਸਿਲਕ ਦੇ ਪੀਸ ਰਹਿਣਗੇ ਤੇ JIMI CHU ਦੇ। JIMI CHU ਵੀ ਬਹੁਤ ਟ੍ਰੈਂਡਿੰਗ ਪੀਸ ਹੈ ਜੀ, ਬਹੁਤ ਜ਼ਿਆਦਾ ਇਹ ਹੈਵੀ ਸੂਟ JIMI CHU ਦੇ ਵਿੱਚ ਤੁਹਾਨੂੰ ਪਤਾ ਹੈ ਆ ਰਹੇ ਆ ਮਾਰਕੀਟ ਦੇ ਵਿੱਚ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ। ਅਸੀਂ ਤੁਹਾਡੇ ਵਾਸਤੇ JIMI CHU ਵੀ ਲੈ ਕੇ ਆਏ ਆ, ਬਰਬਰੀ ਵੀ ਲੈ ਕੇ ਆਏ ਆ ਤੇ ਗਲਾਸ ਸ਼ਿਮਰ ਵੀ ਲੈ ਕੇ ਆਏ ਆ ਜੀ। ਚੈੱਕ ਕਰੋ, ਬੜੇ ਪਿਆਰੇ ਜਿਹੇ ਪੀਸ ਲੈ ਕੇ ਆਏ ਆ। ਕਲਰ ਚੈੱਕ ਕਰੀ ਚੱਲੋ ਤੁਸੀਂ। ਜਿਹੜਾ ਪੀਸ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਕੱਟ ਰਹੂਗੀ 4 ਤੋਂ ਲੈ ਕੇ 4.5 ਤੱਕ ਦੀ ਕੱਟ ਰਹਿਣ ਵਾਲੀ ਹੈ ਜੀ। ਕਲਰ ਚੈੱਕ ਕਰੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਗਲਾਸ ਸਿਲਕ ਰਹਿਣ ਵਾਲਾ ਜੀ। ਠੀਕ ਹੈ ਜੀ, ਗਲਾਸ ਸਿਲਕ ਰਹੂਗਾ। ਇਹ ਵਾਲਾ ਚੈੱਕ ਕਰੋ ਜੀ, ਗੋਲਡਨ ਸ਼ੇਡ ਦੇ ਵਿੱਚ ਹੈ, ਗੋਲਡਨ ਸ਼ੇਡ ਦੇ ਵਿੱਚ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ, ਗੋਲਡਨ ਸ਼ੇਡ ਦੇ ਵਿੱਚ ਹੈ ਜੀ। ਕੱਟ ਰਹੂਗੀ 4 ਤੋਂ ਲੈ ਕੇ 4.5 ਤੱਕ। ਠੀਕ ਹੈ ਜੀ, ਜਿਹੜਾ ਪੀਸ ਪਸੰਦ ਆਉਂਦਾ ਉਹ ਲੈ ਸਕਦੇ ਹੋ। ਟੈਬੀ ਦੇ ਵਿੱਚ ਹੈ, ਟੈਬੀ ਕ੍ਰਸ਼ ਦੇ ਵਿੱਚ ਹੈ ਜੀ। ਚੈੱਕ ਕਰੋ, ਟੈਬੀ ਕ੍ਰਸ਼ ਦੇ ਵਿੱਚ ਹੈ। ਕੱਟ ਰਹੂਗੀ 4 ਤੋਂ 4.5 ਤੱਕ ਜੀ। ਪ੍ਰਾਈਸ ਰਹੂਗਾ 150। ਇਹਨਾਂ ਪੀਸਾਂ ਦਾ ਪ੍ਰਾਈਸ 150 ਰਹਿਣ ਵਾਲਾ ਹੈ। ਇਹ ਵਾਲਾ ਪੀਸ ਚੈੱਕ ਕਰੋ ਜੀ, ਵਚਿੱਤਰਾ ਸਿਲਕ ਦੇ ਵਿੱਚ ਹੈ। ਬਹੁਤ ਸੌਫਟ ਸਟੱਫ ਹੁੰਦਾ ਜੀ ਵਚਿੱਤਰਾ ਸਿਲਕ। ਅਸੀਂ ਹੈਵੀ ਵਰਕ ਵਾਲੇ ਸੂਟ ਵੀ ਇਹਦੇ ਵਿੱਚ ਸੇਲ ਕੀਤੇ ਆ ਜੀ। ਇਹ ਤੁਹਾਨੂੰ ਸਿਰਫ 150 ਦੇ ਵਿੱਚ ਪੈਣ ਵਾਲਾ ਹੈ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਪੀਸ, ਪਿਸਤਾ ਕਲਰ ਹੈ। ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ ਬਰਬਰੀ ਦੇ ਵਿੱਚ ਰਹਿਣ ਵਾਲਾ ਜੀ। ਚੈੱਕ ਕਰੋ, ਬਰਬਰੀ ਦਾ ਸਿਰਫ 150। ਬਰਬਰੀ ਦੇ ਵਿੱਚ ਤੁਹਾਨੂੰ 150 ਦਾ ਪੀਸ ਪੈਣ ਵਾਲਾ ਜੀ। ਇਹ ਵੀ ਬਰਬਰੀ ਰਹੂਗਾ ਜੀ। ਸਟੱਫ ਚੈੱਕ ਕਰੋ, ਕਲਰ ਚੈੱਕ ਕਰੋ, ਸਾਰੇ ਇੰਗਲਿਸ਼ ਟੋਨ ਚ ਰਹਿਣ ਵਾਲੇ ਆ ਜੀ। ਇੰਗਲਿਸ਼ ਕਲਰ ਹੈ ਕਿਉਂਕਿ ਲਾਈਟ ਸ਼ੇਡਾਂ ਦੇ ਇਹਨਾਂ ਵਿੱਚ ਲਾਈਟ ਸ਼ੇਡ ਦੇ ਉੱਪਰ ਹੀ ਹੈਂਡ ਵਰਕ ਹੁੰਦਾ ਹੈ, ਲਾਈਟ ਸ਼ੇਡ ਉੱਪਰ ਹੀ ਹੈਂਡ ਵਰਕ ਹੁੰਦਾ ਜੀ ਤੇ ਥ੍ਰੈਡ ਵਰਕ ਹੁੰਦਾ। ਬਹੁਤ ਪਿਆਰੇ ਲੱਗਦੇ ਆ ਜਦੋਂ ਇਹਨਾਂ ਉੱਪਰ ਥ੍ਰੈਡ ਵਰਕ ਹੋ ਜਾਂਦਾ ਤੇ ਹੈਂਡ ਵਰਕ ਹੋ ਜਾਂਦਾ ਜੀ। ਇਹ ਬਰਬਰੀ ਦੇ ਵਿੱਚ ਪੀਸ ਰਹਿਣ ਵਾਲੇ ਆ। ਕਲਰ ਚੈੱਕ ਕਰੀ ਚਲੋ, ਸਿਰਫ ਪ੍ਰਾਈਸ ਰਹਿਣ ਵਾਲੀ ਇਹਨਾਂ ਦੀ 150। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। 150 ਦੇ ਵਿੱਚ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ। ਇਹ ਵਾਲੀ ਚੈੱਕ ਕਰੋ ਜੀ, ਕਲਰ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇੰਗਲਿਸ਼ ਟੋਨ ਦੇ ਵਿੱਚ ਸਾਰੇ ਕਲਰ ਹੈ। ਠੀਕ ਹੈ ਜੀ, ਇੰਗਲਿਸ਼ ਕਲਰ ਹੈ ਸਾਰੇ, ਲਾਈਟ ਜਿਹੇ ਸ਼ੇਡ ਹੈ ਜੀ।
ਇਹ ਸ਼ਿਮਰ ਟੱਚ ਹੈ, ਦੇਖ ਸਕਦੇ ਹੋ ਪੀਸ, ਇਹਦੇ ਵਿੱਚ ਸ਼ਿਮਰ ਵੀ ਟੱਚ ਹੈ। ਗੋਲਡਨ ਜਿਹੀ ਸ਼ੇਡ ਹੈ ਜੀ ਇਹਦੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਗਲਾਸ ਸਿਲਕ ਹੈ ਜੀ। ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਬਰਬਰੀ ਹੈ ਜੀ, ਚੈੱਕ ਕਰੋ, ਸਿਰਫ 150, 150 ਦੇ ਵਿੱਚ ਬਰਬਰੀ ਦੇ ਪੀਸ ਲੈ ਸਕਦੇ ਹੋ ਜੀ। ਸਕਿਨ ਸ਼ੇਡ ਹੈ ਜੀ, ਸਕਿਨ ਸ਼ੇਡ ਹੈ, ਚੈੱਕ ਕਰੋ ਜੀ ਇਧਰੋਂ। ਇਹ ਵੀ ਸ਼ਿਮਰ ਬਰਬਰੀ ਹੈ ਜੀ, ਸ਼ਿਮਰ ਬਰਬਰੀ ਜੀ। ਇਹ ਵਾਲਾ ਪੀਸ ਵੀ ਸ਼ਿਮਰ ਬਰਬਰੀ ਦੇ ਵਿੱਚ ਸੀ ਜੀ, ਸ਼ਿਮਰ ਬਰਬਰੀ ਦੇ ਵਿੱਚ ਹੈ। ਮੈਚਿੰਗ ਸੂਟ ਵੀ ਬਣਾ ਸਕਦੇ ਹੋ ਤੁਸੀਂ। ਬਰਬਰੀ ਦੇ ਵਿੱਚ ਰਹਿਣ ਵਾਲੇ ਪੀਸ ਹੈ, ਗਲਾਸ ਸਿਲਕ ਹੈ ਜੀ। ਦੋ ਪੀਸ ਹੈ ਸੇਮ ਕਲਰ, ਠੀਕ ਹੈ ਜੀ, ਗੋਲਡਨ ਸ਼ੇਡ ਦੇ ਵਿੱਚ ਹੈ, ਬੜੇ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, ਗ੍ਰੇ, ਲਾਈਟ ਜਿਹਾ ਗ੍ਰੇ ਸ਼ੇਡ ਹੈ ਬਰਬਰੀ ਦੇ ਵਿੱਚ। ਵਰਕ ਬਹੁਤ ਪਿਆਰਾ ਹੁੰਦਾ ਜੀ ਇਹਨਾਂ ਪੀਸਾਂ ਉੱਪਰ। ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣਾ। ਕਲਰ ਚੈੱਕ ਕਰੋ, ਐਦਾਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਇਹ ਵੀ ਬਰਬਰੀ ਸ਼ਿਮਰ ਹੈ ਜੀ, ਚੈੱਕ ਕਰੋ, ਬਰਬਰੀ ਸ਼ਿਮਰ ਦਾ ਪੀਸ ਰਹਿਣ ਵਾਲਾ ਹੈ, ਸ਼ਿਮਰ ਹੈ ਜੀ। ਆਫ ਵਾਈਟ ਦੇ ਵਿੱਚ ਬਰਬਰੀ ਹੈ, ਠੀਕ ਹੈ ਜੀ। ਇਹ ਸਕਿਨ ਸ਼ੇਡ ਦੇ ਵਿੱਚ ਬਰਬਰੀ ਹੈ ਜੀ, ਚੈੱਕ ਕਰੀ ਚਲੋ, ਸਕਿਨ ਸ਼ੇਡ ਹੈ, ਆਫ ਵਾਈਟ ਹੈ। ਇਹ ਕਰੀਮੀ ਸ਼ੇਡ ਦੇ ਵਿੱਚ ਹੈ, ਕਰੀਮੀ ਸ਼ੇਡ ਦੇ ਵਿੱਚ ਬਰਬਰੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੇ ਪੀਸ ਰਹਿਣਗੇ JIMI CHU ਦੇ ਰਹਿਣ ਵਾਲੇ ਆ ਜੀ। JIMI CHU ਦੇ ਰਹਿਣ ਵਾਲੇ ਆ। ਇਹਨਾਂ ਦੀ ਪ੍ਰਾਈਸ ਜਿਹੜੀ ਰਹੂਗੀ 200 ਰੁਪਏ। 200 ਰੁਪਏ ਦੇ ਵਿੱਚ ਤੁਸੀਂ ਇਹ ਵਾਲੇ ਪੀਸ JIMI CHU ਦੇ ਸਾਡੇ ਕੋਲ ਲੈ ਸਕਦੇ ਹੋ। ਕਾਫੀ ਟ੍ਰੈਂਡਿੰਗ ਪੀਸ ਹੈ, ਚੈੱਕ ਕਰੀ ਚੱਲੋ ਕਲਰ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ ਜੀ। ਕੱਟ ਰਹੂਗੀ 4.5 ਤੱਕ। ਇਹ ਟੈਬੀ ਕਰਸ਼ ਦੇ ਵਿੱਚ ਹੈ ਜੀ। ਕਲਰ ਦੇਖੋ, ਬਹੁਤ ਹੀ ਪਿਆਰਾ ਸ਼ੇਡ ਹੈ। ਐਦਾਂ ਤੁਸੀਂ ਇਹ ਸੂਟ ਬਣਾ ਲਓ ਜੀ। ਇਹ ਵਾਲਾ ਨਾਲ ਦੁਪੱਟਾ ਲੈ ਲਓ, ਦੇਖੋ ਕਿੰਨਾ ਪਿਆਰਾ ਕਲਰ ਹੈ ਦੋਨਾਂ ਦਾ ਆਪਸ ਵਿੱਚ, ਕੰਬੀਨੇਸ਼ਨ ਬਹੁਤ ਪਿਆਰਾ ਜੀ ਇਹਨਾਂ ਦਾ। ਇਹ ਦੁਪੱਟਾ ਲੈ ਲਓ ਤੁਸੀਂ। ਇਹ ਵਾਲਾ ਕਲਰ ਚੈੱਕ ਕਰੋ ਜੀ JIMI CHU ਦੇ ਵਿੱਚ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ।
ਕਲਰ ਚੈੱਕ ਕਰੀ ਚਲੋ ਜੀ, ਲਵੈਂਡਰ ਕਲਰ ਹੈ, ਪਿਸਤਾ ਕਲਰ ਹੈ ਜੀ JIMI CHU ਦੇ ਵਿੱਚ। ਇਹਨਾਂ ਦੀ ਪ੍ਰਾਈਸ 200 ਰੁਪਏ ਰਹਿਣ ਵਾਲੀ ਹੈ ਜੀ। ਬਹੁਤ ਟ੍ਰੈਂਡਿੰਗ ਪੀਸ ਹੈ ਜੀ ਇਹ। ਇਹ ਵਾਲਾ ਦੇਖੋ ਜੀ, ਨਿਊ ਜੀ ਸ਼ੇਡ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ JIMI CHU ਦੇ ਵਿੱਚ। ਬਹੁਤ ਡਿਮਾਂਡ ਹੈ ਜੀ ਇਹਨਾਂ ਪੀਸਾਂ ਦੀ, ਬਹੁਤ ਹੈਵੀ ਸੂਟ ਆ ਰਹੇ ਆ ਜੀ ਇਹਨਾਂ ਵਿੱਚ। ਚੈੱਕ ਕਰੀ ਚਲੋ ਜੀ, ਲਾਈਟ ਜਿਹਾ ਗਾਜਰੀ ਸ਼ੇਡ ਹੈ ਜੀ। ਇਹ ਵਾਲਾ ਚੈੱਕ ਕਰੋ, ਲਵੈਂਡਰ ਕਲਰ ਹੈ, ਪਿਸਤਾ ਕਲਰ ਹੈ ਜੀ, ਗ੍ਰੀਨ ਜੀ ਸ਼ੇਡ 'ਚ ਬਹੁਤ ਪਿਆਰੇ ਸ਼ੇਡ ਰਹਿਣ ਵਾਲੇ ਆ ਜੀ ਇਹਨਾਂ ਦੇ। ਇਹ ਵਾਲਾ ਜਿਹੜਾ JIMI CHU ਹੈ, ਸੈਲਫ ਦੇ ਵਿੱਚ ਆ ਗਿਆ ਜੀ, ਸੈਲਫ ਦੇ ਵਿੱਚ ਹੈ ਜੀ ਇਹ। ਬਹੁਤ ਪਿਆਰੇ ਪੀਸ ਹੈ ਸੈਲਫ ਦੇ ਵਿੱਚ। ਚੈੱਕ ਕਰੋ ਜੀ, ਕਲਰ ਚੈੱਕ ਕਰੀ ਚੱਲੋ, ਬਹੁਤ ਪਿਆਰੇ ਕਲਰ ਹੈ। ਦੋ ਪੀਸ ਵੀ ਲੈ ਸਕਦੇ ਹੋ, ਸਿਰਫ ਪ੍ਰਾਈਸ ਰਹੂਗੀ 400। ਇਹ ਬਰਬਰੀ ਦਾ ਪੀਸ ਆਇਆ ਜੀ, ਡਬਲ ਸ਼ੇਡਡ ਸ਼ਿਮਰ ਟੱਚ ਹੈ, ਸੈਲਫ ਪ੍ਰਿੰਟ ਬਣਿਆ ਹੋਇਆ ਜੀ ਇਹਦਾ, ਬਰਬਰੀ ਦਾ ਪੀਸ ਹੈ ਇਹ। 200 ਰੁਪਿਆ ਪ੍ਰਾਈਸ ਰਹੂਗੀ ਜੀ ਇਹਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਹੈ, JIMI CHU ਦੇ ਵਿੱਚ ਸੈਲਫ ਵਿੱਚ ਰਹੂਗਾ। ਇਹ ਵਾਲਾ ਚੈੱਕ ਕਰੋ, ਇਹ ਵੀ JIMI CHU ਦੇ ਵਿੱਚ ਹੈ ਜੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ। ਕਲਰ ਦੇਖੋ ਜੀ, ਲਾਈਟ ਜਿਹਾ ਫਰੋਜੀ ਸ਼ੇਡ ਹੈ, ਕਾਫੀ ਟ੍ਰੈਂਡ ਹੈ ਇਹ ਵਾਲੇ ਕਲਰ ਦਾ। ਇਹ ਵੀ ਸੈਲਫ ਦੇ ਵਿੱਚ ਆਊਗਾ, ਪਿੰਕ ਸ਼ੇਡ ਦੇ ਵਿੱਚ ਹੈ, ਸੈਲਫ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਇਹ ਵੀ ਸੈਲਫ ਦੇ ਵਿੱਚ ਆਉਣ ਵਾਲਾ ਹੈ। ਇਹ ਵਾਲਾ ਤੁਸੀਂ ਦੋ ਪੀਸ ਲੈ ਸਕਦੇ ਹੋ। ਦੇਖੋ, ਇਹਦੀ ਸ਼ਰਟ ਰੈਡੀ ਕਰ ਲਓ, ਇਹ ਸੈਲਫ ਦੇ ਵਿੱਚ ਹੈ, ਇਹ ਪਲੇਨ ਹੈ ਜੀ, ਇਹ ਤੁਸੀਂ ਬਾਟਮ ਬਣਾ ਲਓ। ਬੜੇ ਪਿਆਰੇ ਸੂਟ ਰਹਿਣ ਵਾਲੇ ਆ ਜੀ, ਬਣ ਕੇ ਪਾਰਟੀ ਵੇਅਰ ਸੂਟ ਰੈਡੀ ਹੋਣਗੇ, ਹੈਂਡ ਵਰਕ ਹੋਊਗਾ, ਥ੍ਰੈਡ ਵਰਕ ਹੋਊਗਾ ਜੀ। ਇਹ ਬਰਬਰੀ ਦੇ ਵਿੱਚ ਹੈ, ਗੋਲਡਨ ਸ਼ਿਮਰ ਟੱਚ ਹੈ ਜੀ, ਬਰਬਰੀ ਗੋਲਡਨ ਪੀਸ ਹੈ ਜੀ, ਇਹ ਗੋਲਡਨ ਸ਼ੇਡ ਹੈ ਬਰਬਰੀ ਦੇ ਵਿੱਚ। ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਹੈ, ਸ਼ਿਮਰ ਟੱਚ ਹੈ ਜੀ ਇਹ 'ਚ ਬਰਬਰੀ ਦੇ ਵਿੱਚ, JIMI CHU ਦੇ ਵਿੱਚ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਡਬਲ ਸ਼ੇਡਡ ਰਹੂਗਾ ਜੀ। ਇਹ ਆਬੂ ਧਾਬੀ ਦੇ ਵਿੱਚ ਪੀਸ ਰਹਿਣ ਵਾਲਾ ਜੀ, ਡਬਲ ਸ਼ੇਡਡ ਪੀਸ ਹੈ ਜੀ, 200 ਰੁਪਏ ਦੀ ਪ੍ਰਾਈਸ ਰਹੂਗੀ। ਕਲਰ ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ, ਗੋਲਡਨ ਸ਼ੇਡ ਦੇ ਵਿੱਚ ਰਹੂਗਾ, ਗਲਾਸ ਹੈ ਜੀ, ਗਲਾਸ ਸਿਲਕ ਹੈ, ਗੋਲਡਨ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵੀ JIMI CHU ਦੇ ਵਿੱਚ ਰਹਿਣ ਵਾਲਾ ਹੈ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਨਿਊ ਜਿਹਾ ਸ਼ੇਡ ਹੈ ਜੀ, JIMI CHU ਦੇ ਵਿੱਚ ਰਹੂਗਾ ਜੀ ਇਹ ਵਾਲਾ ਕਲਰ।
ਇਹ ਵੀ ਸੈਲਫ ਦੇ ਵਿੱਚ ਰਹੂਗਾ। ਦੇਖੋ, ਸੈਲਫ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਕਲਰ JIMI CHU ਦੇ ਵਿੱਚ। ਜੇਕਰ ਤੁਸੀਂ ਗੋਲਡਨ ਸ਼ੇਡ ਦਾ ਨਾਲ ਪੀਸ ਮੈਚ ਕਰਨਾ ਤਾਂ ਇਦਾਂ ਗੋਲਡਨ ਸ਼ੇਡ ਦਾ ਨਾਲ ਪੀਸ ਲੈ ਕੇ ਮੈਚਿੰਗ ਸੂਟ ਬਣਾ ਸਕਦੇ ਹੋ ਜੀ। ਇਹ ਵੀ JIMI CHU ਦੇ ਵਿੱਚ ਰਹੂਗਾ। ਇਹ ਵਾਲਾ ਦੇਖੋ ਜੀ, ਇਹ ਵੀ ਕਾਫੀ ਮੇਰੀ ਭੈਣਾਂ ਨੇ ਮੰਗ ਕੀਤੀ ਸੀ। ਟੈਬੀ ਕ੍ਰਸ਼ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਕਾਫੀ ਡਿਮਾਂਡ ਸੀ, ਕਾਫੀ ਮੰਗਿਆ ਸੀ ਇਹ ਵਾਲਾ ਪੀਸ, ਸਾਡੇ ਕੋਲੋਂ ਦੁਬਾਰਾ ਆਇਆ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਦੀ ਜਿਹੜੀ ਪ੍ਰਾਈਸ ਸੀ 200 ਰਹਿਣ ਵਾਲੀ ਸੀ JIMI CHU ਦੇ ਪੀਸਾਂ ਦੀ। ਗਲਾਸ ਸਿਲਕ ਬਰਬਰੀ ਦੀ ਪ੍ਰਾਈਸ ਰਹਿਣ ਵਾਲੀ ਸੀ 150। ਜੇਕਰ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਪੀਸ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਲੋਹੜੀ ਤੱਕ ਸਾਡੀ ਇਹ ਆਫਰ ਹੈ ਜੀ। ਠੀਕ ਹੈ ਜੀ। ਇਹ ਵਾਲਾ ਜਿਹੜਾ ਪੀਸ ਹੈ ਨਾ, ਬਹੁਤ ਲਾਈਟ ਸ਼ੇਡ ਚ ਆ ਰਿਹਾ, ਪਰ ਇਹ ਲਵੈਂਡਰ ਕਲਰ ਹੈ, ਡਾਰਕ ਜਿਹਾ ਸ਼ੇਡ ਹੈ ਜੀ। ਕਲਰ ਬੜਾ ਪਿਆਰਾ, ਪਰ ਇਹ ਥੋੜਾ ਲਾਈਟ ਸ਼ੇਡ ਚ ਆ ਰਿਹਾ, ਪਰ ਇੰਨਾ ਲਾਈਟ ਸ਼ੇਡ ਨਹੀਂ ਹੈਗਾ ਜੀ ਇਹਦਾ। ਠੀਕ ਹੈ ਜੀ, ਜੇਕਰ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਮਾਰਕੀਟ ਇਹਨਾਂ ਪੀਸਾਂ ਦੀ ਬਹੁਤ ਜ਼ਿਆਦਾ ਪ੍ਰਾਈਸ ਹੈ ਜੀ। ਇਹ ਸਿਰਫ ਤੁਹਾਡੇ ਵਾਸਤੇ ਲੋਹੜੀ ਆਫਰ ਦੇ ਵਿੱਚ ਅਸੀਂ ਇੱਕ ਸੇਲ ਮੇਲਾ ਲਾਇਆ ਹੋਇਆ ਸੀ, ਤੁਸੀਂ ਇਹਦਾ ਲਾਭ ਸਾਡੇ ਕੋਲੋਂ ਲੈ ਸਕਦੇ ਹੋ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਭੈਣਾਂ ਵੀ ਇਹਨਾਂ ਪੀਸਾਂ ਦਾ ਸਾਡੇ ਕੋਲ ਲਾਭ ਲੈ ਸਕਣ, ਉਹ ਵੀ ਸਾਡੇ ਤੋਂ ਬਾਏ ਕਰ ਸਕਣ ਜੀ। ਠੀਕ ਹੈ ਜੀ, ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਸਾਡੇ ਕੋਲੇ ਐਦਾਂ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਨਵੇਂ-ਨਵੇਂ ਪਲੇਨ ਪੀਸ ਸਾਡੇ ਕੋਲੇ ਆਉਂਦੇ ਰਹਿਣਗੇ ਜੀ। ਤੁਸੀਂ ਵੀ ਵੀਡੀਓ ਨੂੰ ਜਲਦੀ ਤੋਂ ਜਲਦੀ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ।